ਦੇਵ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਮਹਾਰਾਜ ਮੇਰੀਆਂ ਚਲਾਕੀਆਂ ਦੇ ਕਰਕੇ ਹੋ ਸਕਦਾ ਮੇਰੇ ਅੰਦਰ ਅਗਿਆਨਤਾ ਦਾ ਹਨੇਰਾ ਜਿਹੜਾ ਹੈ ਉਹ ਦਿਨ ਬ ਦਿਨ ਵੱਧਦਾ ਜਾਏ। ਮਨਮੁਖ ਇਨਸਾਨ ਦੀ ਉੱਥੇ ਉਦਾਹਰਨ ਦੇ ਰਹੇ ਨੇ। ਜਿਹੜਾ ਮਨਮੁਖ ਇਨਸਾਨ ਹੈ, ਮਨ ਦੇ ਮਗਰ ਤੁਰਨ ਦੇ ਕਰਕੇ ਉਹਦੇ ਅੰਦਰ ਅਗਿਆਨਤਾ ਹੈ, ਤਾਂ ਕੀ ਹੋਏਗਾ? ਫਿਰ ਗੁਰਦੇਵ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਕਹਿੰਦੇ ਉਸ ਪ੍ਰਮਾਤਮਾ ਦੇ ਅੱਗੇ ਅਰਜ਼ੋਈ ਕਰ, ਤੂੰ ਇਸ ਤੇਰਾ ਸੁਭਾਅ ਬੜਾ ਕਮਾਲ ਦਾ ਹੈ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਪਾਤਸ਼ਾਹ ਤੂੰ ਸਮਝ ਦੇ, ਇਸ ਬਿਰਦ ਦੀ ਲਾਜ ਤੇ ਰੱਖ। ਫਿਰ ਪਾਤਸ਼ਾਹ ਕਹਿੰਦੇ ਇੱਕ ਅਰਜ਼ੋਈ ਤੇ ਇੱਕ ਬੇਨਤੀ ਕਰ, ਤੁਮਰੀ ਸ਼ਰਨ ਤੁਮਾਰੀ ਆਸਾ। ਮੈਨੂੰ ਪਾਤਸ਼ਾਹ ਆਸ ਵੀ ਤੇਰੀ ਹੈ ਤੇ ਮੈਨੂੰ ਸ਼ਰਨ ਵੀ ਤੇਰੀ ਹੈ। ਜਿਹਨੂੰ ਪਾਤਸ਼ਾਹ ਕਹਿੰਦੇ ਤੁਮੈ ਛਾੜ ਕੋਈ ਅਵਰ ਨਾ ਧਿਆਊ, ਜੋ ਬਰ ਚਾਹੂੰ ਸੋ ਤੁਮ ਤੇ ਪਾਊ। ਤੈਨੂੰ ਛੱਡ ਕੇ ਮੈਂ ਹੋਰ ਕਿਸੇ ਦੇ ਉੱਤੇ ਆਸ ਨਹੀਂ ਰੱਖਾਂਗਾ। ਤੈਨੂੰ ਛੱਡ ਕੇ ਮੈਂ ਸਾਹਿਬ, ਮੈਂ ਤੁਹਾਨੂੰ ਛੱਡ ਕੇ, ਸਾਹਿਬ ਨੂੰ ਛੱਡ ਕੇ ਹੋਰ ਕਿਸੇ ਕੋਲ ਕਦੇ ਕੁਝ ਮੰਗਾਂਗਾ ਨਹੀਂ। ਮੈਨੂੰ ਆਸ ਹੈ ਤੇ ਕੇਵਲ ਸਾਹਿਬ ਦੀ ਹੈ। ਪਾਤਸ਼ਾਹ ਕਿਰਪਾ ਕਰਨ ਲੱਗੇ, ਸ਼ਰਨ ਲੈ ਤੁਮਰੀ ਸ਼ਰਨ ਤੁਮਾਰੀ ਆਸਾ। ਤੂੰ ਮੇਰਾ ਸੱਜਣ ਵੀ ਹੈ, ਸਾਹਿਬ ਮਿੱਤਰ ਵੀ ਹੈ, ਸਾਹਿਬ ਪਰਮੇਸ਼ਰ ਵੀ ਹੈ, ਤੁਮ ਹੀ ਸੱਜਣ ਸੁਹੇਲੇ, ਤੇ ਮੈਂ ਤੇਰੇ ਦਰ ਦਾ ਫਿਰ ਗੋਲਾ ਬਣ ਜਾਵਾਂ। ਗੋਲਾ ਬਣ ਕੇ, ਗੁਲਾਮ ਬਣ ਕੇ ਉਸ ਮਾਲਕ ਦੇ ਦਰ ਦੀ ਚਾਕਰੀ ਕਰਨੀ ਸ਼ੁਰੂ ਕਰ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਜੀਵਨ ਦੀ ਵਿਚਾਰ ਕਰ ਰਹੇ ਸੀ ਨਾ ਆਪਾਂ। ਅੱਜ ਕੇਵਲ ਉਹਨਾਂ ਦੀ ਬਾਣੀ ਦੇ ਵਿੱਚੋਂ ਦਰਸ਼ਨ ਕਰੀਏ, ਜੋ ਗੁਰੂ ਸਾਹਿਬ ਨੇ ਇਹ ਮਹਾਨ ਅਮੁੱਲਕ ਖਜ਼ਾਨਾ ਸਾਨੂੰ ਬਖਸ਼ਿਸ਼ ਕੀਤਾ ਹੈ। ਲੜੀਵਾਰ ਪਾਤਸ਼ਾਹ ਜੀਵਨ ਦੀ ਵਿਚਾਰ ਚੱਲ ਰਹੀ ਹੈ। ਉਨਾਹਠ ਸ਼ਬਦ ਨੇ ਪਾਤਸ਼ਾਹ ਦੇ ਪੰਦਰਾਂ ਰਾਗਾਂ ਦੇ ਵਿੱਚ ਤੇ ਸਤਵੰਜਾ ਸ਼ਲੋਕ ਨੇ ਜੋ ਅਸੀਂ ਅੰਤ ਦੇ ਵਿੱਚ ਪੜ੍ਹਦੇ ਹਾਂ। ਜਦੋਂ ਬਾਣੀ ਦਾ ਪਾਠ ਸੰਪੂਰਨ ਹੋ ਜਾਂਦਾ। ਇਹ ਗੱਲ ਯਾਦ ਰੱਖਿਓ, ਇਹ ਭੋਗ ਦੇ ਸ਼ਲੋਕ ਨਹੀਂ ਹੈ। ਅਸੀਂ ਇਹ ਨਾ ਕਹੀਏ ਕਿ ਭੋਗ ਦੇ ਸ਼ਲੋਕ ਨੇ, ਨਾ। ਜਦੋਂ ਸਮੁੱਚੀ ਗੁਰੂ ਸਾਹਿਬ ਦੀ ਬਾਣੀ ਨੂੰ ਦੇਖੋਗੇ, ਉੱਥੇ ਪਾਤਸ਼ਾਹ ਦੀ ਬਾਣੀ ਦੇ ਅੰਦਰ ਬਾਈ ਵਾਰਾਂ ਨੇ। ਵਾਰਾਂ ਦਾ ਅਸਲੀ ਸਰੂਪ ਜਿਹੜਾ ਹੈ ਪੌੜੀਆਂ ਹੋਇਆ ਕਰਦੀਆਂ ਨੇ, ਤੇ ਪੌੜੀਆਂ ਦੇ ਨਾਲ ਗੁਰਦੇਵ ਪਾਤਸ਼ਾਹ ਨੇ ਉੱਥੇ ਸ਼ਲੋਕ ਜਿਹੜੇ ਹਨ ਉਹ ਦਰਜ ਕੀਤੇ ਨੇ।
ਕਿਸੇ ਪੌੜੀਆਂ ਨਾਲ ਇੱਕ ਇੱਕ ਸ਼ਲੋਕ ਹੈ, ਕਈਆਂ ਨਾਲ ਦੋ ਦੋ ਤਿੰਨ ਤਿੰਨ ਸ਼ਲੋਕ ਵੀ ਆਪ ਜੀ ਨੂੰ ਨਜ਼ਰ ਆਉਣਗੇ। ਬਾਈ ਵਾਰਾਂ ਦੇ ਨਾਲ ਜਦੋਂ ਸ਼ਲੋਕਾਂ ਦੀ ਜਦੋਂ ਸ਼ਲੋਕ ਬਾਈ ਵਾਰਾਂ ਦੇ ਨਾਲ ਦਰਜ ਕੀਤੇ ਗਏ, ਉਹ ਬਾਈ ਵਾਰਾਂ ਵਿੱਚੋਂ ਵਧੇ ਹੋਏ ਸ਼ਲੋਕ ਜਿਹੜੇ ਹਨ ਉਹ ਗੁਰਦੇਵ ਪਾਤਸ਼ਾਹ ਨੇ ਅੰਤ ਦੇ ਵਿੱਚ ਚੌਦਾਂ ਸੌ ਦਸ ਅੰਕ ਦੇ ਉੱਤੇ ਪਾਤਸ਼ਾਹ ਨੇ ਆਰੰਭ ਕੀਤੇ, ਉੱਤੇ ਸਿਰਲੇਖ ਦੇ ਦਿੱਤਾ ਸ਼ਲੋਕ ਵਾਰਾਂ ਤੇ ਵਧੀਕ। ਵਾਰਾਂ ਤੇ ਵਧੀਕ ਦਾ ਅਰਥ ਇਹ ਹੈ ਕਿ ਵਾਰਾਂ ਵਿੱਚੋਂ ਵਧੇ ਹੋਏ ਸ਼ਲੋਕ ਜਿਹੜੇ ਹਨ ਉਹ ਹੁਣ ਕਰਮਵਾਰ ਆਉਣਗੇ। ਪਹਿਲੇ ਪਾਤਸ਼ਾਹ ਦੇ, ਦੂਸਰੇ ਪਾਤਸ਼ਾਹ ਦੇ ਕੇਵਲ ਤਰੇਹਠ ਸ਼ਲੋਕ ਸਨ ਜੋ ਵਾਰਾਂ ਦੇ ਨਾਲ ਦਰਜ ਹੋ ਚੁੱਕੇ ਨੇ। ਤੀਸਰੇ ਗੁਰਦੇਵ ਦੇ, ਚੌਥੇ ਗੁਰਦੇਵ ਦੇ, ਪੰਜਵੇਂ ਪਾਤਸ਼ਾਹ ਦੇ, ਤੇ ਪੰਜਵੇਂ ਪਾਤਸ਼ਾਹ ਤੋਂ ਬਾਅਦ ਕਰਮਵਾਰ ਬਾਣੀ ਤੇ ਨੌਵੇਂ ਗੁਰਦੇਵ ਦੀ ਹੈ ਨਾ। ਫਿਰ ਨੌਵੇਂ ਪਾਤਸ਼ਾਹ ਦੇ ਸ਼ਲੋਕ ਜਿਹੜੇ ਹਨ ਫਿਰ ਚੌਦਾਂ ਸੌ ਛੱਬੀ ਅੰਕ ਤੋਂ ਫਿਰ ਉੱਥੇ ਆਰੰਭ ਹੁੰਦੇ ਨੇ। ਉਹ ਭੋਗ ਦੇ ਸ਼ਲੋਕ ਨਹੀਂ। ਹਾਂ, ਕਿਉਂਕਿ ਭੋਗ ਤੋਂ ਪਹਿਲਾਂ ਐਗਜ਼ੈਕਟ ਇੱਕਦਮ ਪਹਿਲਾਂ ਜਿਹੜੇ ਸ਼ਲੋਕ ਆਉਂਦੇ ਹਨ ਉਹੀ ਆਉਂਦੇ ਨੇ। ਇਹਦਾ ਮਤਲਬ ਇਹ ਨਹੀਂ ਭੋਗ ਦੇ ਸ਼ਲੋਕ ਨੇ, ਪਾਤਸ਼ਾਹ ਦੇ ਉਹ ਵਾਰਾਂ ਦੇ ਵਿੱਚੋਂ ਵਧੇ ਹੋਏ ਸ਼ਲੋਕ ਹਨ ਜੋ ਆਪ ਜੀ ਸਰਵਣ ਕਰਦੇ ਹੋ। ਤੇ ਪਾਤਸ਼ਾਹ ਦੀ ਬਾਣੀ ਗੁਰਦੇਵ ਪਾਤਸ਼ਾਹ ਜੀ ਦੀ ਉਨਾਹਠ ਸ਼ਬਦ ਸਤਵੰਜਾ ਸ਼ਲੋਕ ਜੋ ਪੰਦਰਾਂ ਰਾਗਾਂ ਵਿੱਚ ਦਰਜ ਹਨ। ਤੇ ਸਭ ਤੋਂ ਪਹਿਲਾ ਪਾਤਸ਼ਾਹ ਦਾ ਜਿਹੜਾ ਸ਼ਬਦ ਹੈ ਉਹ ਗੌੜੀ ਰਾਗ ਵਿੱਚ ਹੁੰਦਾ ਹੈ। ਗੁਰਦੇਵ ਪਾਤਸ਼ਾਹ ਦੀ ਬਾਣੀ ਦੀ ਜਦੋਂ ਤੁਸੀਂ ਕਮਾਲਤਾ ਦੇਖੋਗੇ ਨਾ, ਮੈਂ ਸ਼ਾਇਦ ਕੱਲ ਵੀ ਜ਼ਿਕਰ ਕੀਤਾ ਹੋਈ, ਆਮ ਤੁਹਾਨੂੰ ਬਾਣੀ ਦੇ ਵਿੱਚ ਮੋਸਟਲੀ ਜ਼ਿਆਦਾ ਤੁਹਾਨੂੰ ਜਿਹੜਾ ਰਹਾਉ ਵਾਲਾ ਬੰਦ ਹੈ ਨਾ, ਉਹ ਆਪ ਜੀ ਨੂੰ ਨਜ਼ਰ ਆਏਗਾ ਜਾਂ ਤੇ ਤੀਸਰੀ ਪੰਕਤੀ ਨਾਲ, ਦੂਸਰੀ ਪੰਕਤੀ ਨਾਲ ਜਾਂ ਅੱਧ ਵਿਚਕਾਰ ਜਾ ਕੇ ਤੁਹਾਨੂੰ ਰਹਾਉ ਵਾਲਾ ਬੰਦ ਨਜ਼ਰ ਆਏਗਾ। ਨੌਵੇਂ ਗੁਰਦੇਵ ਪਾਤਸ਼ਾਹ ਜੀ ਦੀ ਬਾਣੀ ਦੀ ਵਿਲੱਖਣਤਾ ਇਹ ਹੈ, ਜਿੰਨੇ ਵੀ ਰਹਾਉ ਵਾਲੇ ਬੰਦ ਹੋਣਗੇ ਉਹ ਪਹਿਲੀਆਂ ਪੰਕਤੀਆਂ ਦੇ ਨਾਲ ਹੀ ਦਰਜ ਕੀਤੇ ਹੋਣਗੇ। ਨੋਟ ਕਰਿਓ ਕਦੇ। ਹਾਂ, ਬਾਕੀ ਗੁਰੂ ਸਾਹਿਬਾਨ ਦੇ ਕਈ ਸ਼ਬਦ ਐਸੇ ਹੈ ਨੇ ਜਿਹੜੇ ਪਹਿਲੀਆਂ ਪੰਕਤੀਆਂ ਨਾਲ ਰਹਾਉ ਵਾਲਾ ਬੰਦ ਦਰਜ ਹੈ, ਪਰ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸਾਰੀ ਸਮੁੱਚੀ ਬਾਣੀ ਦੇ ਵਿੱਚ ਰਹਾਉ ਵਾਲਾ ਬੰਦ ਤੁਹਾਨੂੰ ਪਹਿਲੀਆਂ ਪੰਕਤੀਆਂ ਦੇ ਨਾਲ ਹੀ ਨਜ਼ਰ ਆਏਗਾ। ਸਭ ਤੋਂ ਸੌਖੀ ਬਾਣੀ ਵੀ ਨੌਵੇਂ ਪਾਤਸ਼ਾਹ ਦੀ ਹੈ। ਹਿੰਦੀ ਭਾਸ਼ਾ ਦਾ ਪ੍ਰਯੋਗ ਕੀਤਾ ਗਿਆ ਤੇ ਅਰਥ ਬੜੇ ਸਪਸ਼ਟ ਨੇ। ਜਦੋਂ ਨੌਵੇਂ ਪਾਤਸ਼ਾਹ ਦੇ ਸ਼ਲੋਕ ਪੜ੍ਹੋਗੇ ਨਾ ਤੁਸੀਂ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ ਵਾਲੇ, ਉਹ ਬੜੇ ਸੌਖੇ ਨੇ। ਸਹਿਜਤਾ ਦੇ ਨਾਲ ਕੋਈ ਉਹਨਾਂ ਸ਼ਲੋਕਾਂ ਨੂੰ ਪੜ੍ਹੇ ਤੇ ਅਰਥ ਆਪਣੇ ਆਪ ਸਪਸ਼ਟ ਹੁੰਦੇ ਜਾਂਦੇ ਨੇ। ਗੌੜੀ ਰਾਗ ਦੇ ਅੰਦਰ ਪਾਤਸ਼ਾਹ ਪਹਿਲਾ ਸ਼ਬਦ ਬਖਸ਼ਿਸ਼ ਕਰਦੇ ਨੇ, ਸਾਧੋ ਮਨ ਕਾ ਮਾਨ ਤਿਆਗੋ। ਆਪਣੇ ਮਨ ਨੂੰ, ਆਪਣੇ ਮਨ ਦੇ ਵਿੱਚੋਂ ਜਦੋਂ ਇਸ ਮਾਨ ਨੂੰ, ਜਦੋਂ ਹੰਕਾਰ ਨੂੰ ਤੂੰ ਤਿਆਗ ਦੇਂਗਾ, ਸਮਝ ਲੈ ਤੂੰ ਪਰਮਾਤਮਾ ਦੇ ਰਸਤੇ ਦੇ ਉੱਤੇ ਤੁਰ ਰਿਹਾ ਹੈ। ਗੁਰਦੇਵ ਦੀ ਬਾਣੀ ਦੇ ਵਿੱਚੋਂ ਤੁਹਾਨੂੰ ਤਿਆਗ ਵੀ ਨਜ਼ਰ ਆਏਗਾ, ਵੈਰਾਗ ਵੀ ਨਜ਼ਰ ਆਏਗਾ। ਤੇ ਪਾਤਸ਼ਾਹ ਕਹਿੰਦੇ ਤਿਆਗੀ ਹੋ ਕੇ ਵੈਰਾਗ ਰੱਖੀ ਇਸ ਸੰਸਾਰ ਦੇ ਵਿੱਚ ਕਿ ਕੋਈ ਜਿਹੜੀ ਚੀਜ਼ ਤੇਰੇ ਨਾਲ ਨਹੀਂ ਜਾਏਗੀ, ਕੋਈ ਚੀਜ਼ ਜਿਹੜੀ ਹੈ ਤੇਰੇ ਕੋਲ ਸਥਿਰ ਰਹਿਣ ਵਾਲੀ ਨਹੀਂ ਹੈ। ਨਾਨਕ ਥਿਰ ਨਹੀਂ ਕੋਈ ਦੇ ਜਦੋਂ ਸਿਧਾਂਤ ਨੂੰ ਪੜ੍ਹਦੇ ਹੋ, ਪਾਤਸ਼ਾਹ ਨੇ ਉੱਥੇ ਇਕੱਲੇ ਸਰੀਰ ਨੂੰ ਨਹੀਂ ਕਿਹਾ, ਤੇਰੇ ਕੋਲ ਰੱਖੀ ਹੋਈ ਕੱਲੀ ਕੱਲੀ ਚੀਜ਼ ਜਿਹਨੂੰ ਤੂੰ ਕਮਾਇਆ ਹੈ, ਜਿਹਨੂੰ ਤੂੰ ਬਣਾਇਆ ਹੈ, ਜਿਹਨੂੰ ਤੂੰ ਵਰਤ ਰਿਹਾ ਹੈ, ਹਰ ਇੱਕ ਚੀਜ਼ ਦੇ ਨਾਲ ਉਸ ਚੀਜ਼ ਨੂੰ ਜੋੜ ਕੇ ਦੇਖੋ, ਚੀਜ਼ ਥਿਰ ਰਹਿਣ ਵਾਲੀ ਨਹੀਂ ਹੈ। ਈਵਨ ਇਨਸਾਨ ਆਪਣੀ ਕੋਈ ਸਟੇਟਮੈਂਟ ਰਿਕਾਰਡ ਕਰਕੇ ਰੱਖਦਾ ਹੈ, ਕਿਸੇ ਸਟੇਟਮੈਂਟ ਨੂੰ ਲਿਖ ਕੇ ਰੱਖਦਾ ਹੈ, ਉਹਨੂੰ ਕੋਡ ਕਰਕੇ ਰੱਖਦਾ ਹੈ। ਕੱਲ੍ਹ ਨੂੰ ਕੋਈ ਨਵਾਂ ਵਿਦਵਾਨ ਉੱਠਦਾ ਹੈ, ਉਸ ਨਵੇਂ ਵਿਦਵਾਨ ਦੀ ਸੋਚ ਦਾ ਮਿਆਰ ਵੱਧਦਾ ਹੈ, ਤਾਂ ਹੋ ਸਕਦਾ ਉਹ ਕਿਸੇ ਦੀ ਲਿਖੀ ਹੋਈ ਚੀਜ਼ ਨੂੰ ਵੀ ਜਿਹੜਾ ਹੈ ਉਹ ਕੱਟ ਦੇਵੇ। ਇਹਦਾ ਅਰਥ ਇਹ ਨਹੀਂ ਹੈ ਹਾਏ ਹਾਏ ਮੇਰੇ ਵਿਚਾਰ ਨੂੰ ਕੱਟ ਦਿੱਤਾ, ਨਾ, ਕੋਈ ਵੀ ਚੀਜ਼ ਟਿਕਣ ਵਾਲੀ ਨਹੀਂ ਹੈ। ਇੱਕੋ ਚੀਜ਼ ਟਿਕਣ ਵਾਲੀ, ਥਿਰ ਨਾਰਾਇਣ, ਥਿਰ ਗੁਰੂ, ਥਿਰ ਸਾਚਾ ਵਿਚਾਰ। ਪਰਮਾਤਮਾ ਥਿਰ ਹੈ, ਉਹਨੂੰ ਕਦੇ ਝੁਠਲਾਇਆ ਨਹੀਂ ਜਾ ਸਕਦਾ। ਗੁਰੂ ਥਿਰ ਹੈ, ਉਹਨੂੰ ਕਦੇ ਖਤਮ ਨਹੀਂ ਕੀਤਾ ਜਾ ਸਕਦਾ, ਕਦੇ ਉਹਨੂੰ ਰੱਦ ਨਹੀਂ ਕੀਤਾ ਜਾ ਸਕਦਾ। ਤੇ ਸੱਚੀ ਵਿਚਾਰ ਉਹ ਹਮੇਸ਼ਾ ਸੱਚ ਹੀ ਰਹੇਗੀ, ਸੱਚ ਨੂੰ ਕਦੇ ਝੂਠ ਵਿੱਚ ਬਦਲਿਆ ਨਹੀਂ ਜਾ ਸਕਦਾ। ਸੱਚ ਦੀਆਂ ਪੈਰ ਪੱਕੇ ਨੇ, ਝੂਠ ਦੇ ਨਾਲ ਹੋ ਸਕਦਾ ਕੁਝ ਸਮੇਂ ਬਾਅਦ ਉਹਨੂੰ ਧੁੰਦਲਾ ਕਰਨ ਦਾ ਯਤਨ ਪ੍ਰਯਾਸ ਕੀਤਾ ਜਾਏ, ਪਰ ਯਾਦ ਰੱਖਣਾ ਸੱਚ ਨੂੰ ਕਦੇ ਖਤਮ ਨਹੀਂ ਕੀਤਾ ਜਾ ਸਕਦਾ। ਇੱਥੇ ਰਾਮ ਰਹੀਮ ਵਰਗੇ, ਆਸਾਰਾਮ ਵਰਗੇ ਬਿਲਕੁਲ ਆਪਣੇ ਆਪ ਦੇ ਵਿੱਚ ਟੈਨਸ਼ਨ ਫਰੀ, ਚਿੰਤਾ ਮੁਕਤ ਹੋ ਕੇ ਬੈਠੇ ਸਨ। ਜਦੋਂ ਸੀਬੀਆਈ ਦੇ ਹੱਥਾਂ 'ਚ ਜਾਂਚ ਜਾਂਦੀ ਹੈ ਨਾ, ਫਿਰ ਨੀਹਾਂ ਖੋਖਲੀਆਂ ਕੀਤੀਆਂ ਜਾਂਦੀਆਂ ਨੇ, ਫਿਰ ਸਾਰੀਆਂ ਰਿਪੋਰਟਾਂ ਕੱਢੀਆਂ ਗਈਆਂ ਤੇ ਝੂਠ ਕਿੰਨਾ ਕੁ ਸਮੇਂ ਵਾਸਤੇ ਟਿਕਿਆ ਰਿਹਾ ਹੈ ਉਹਨਾਂ ਦਾ। ਸਾਡੇ ਸਾਹਮਣੇ ਬੇਸ਼ੱਕ ਸਰਕਾਰਾਂ ਆਪਣੇ ਫਾਇਦੇ ਵਾਸਤੇ ਅੱਜ ਉਹਨਾਂ ਨੂੰ ਯੂਜ਼ ਕਰ ਰਹੀਆਂ ਨੇ। ਸਾਲ ਵਿੱਚ ਕਿੰਨੇ ਕਿੰਨੇ ਵਾਰ ਪੈਰੋਲ ਮਿਲਦੀ ਹੈ, ਕਿੰਨੇ ਕਿੰਨੇ ਵਾਰ ਪੈਰੋਲ ਦੇ ਉੱਤੇ ਬਾਹਰ ਆਉਂਦੇ ਨੇ, ਤੇ ਜਿਨ੍ਹਾਂ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਗਈਆਂ, ਜਵਾਨੀਆਂ ਜੇਲ੍ਹਾਂ 'ਚ ਲੰਘ ਗਈਆਂ, ਜਦੋਂ ਉਹਨਾਂ ਦੇ ਪੈਰੋਲ ਦੀ ਗੱਲ ਕੀਤੀ ਜਾਂਦੀ ਹੈ, ਜਦੋਂ ਬਾਹਰ ਕੱਢਣ ਦੀ ਗੱਲ ਕੀਤੀ ਜਾਂਦੀ ਹੈ, ਸਰਕਾਰ ਉਦੋਂ ਆਪਣਾ ਕੋਈ ਕਾਨੂੰਨ ਜਿਹੜਾ ਹੈ ਉਹ ਪਾਸ ਨਹੀਂ ਕਰਦੀ।
ਪਰ ਦੁਨੀਆ ਦੇ ਸਾਹਮਣੇ ਸੱਚ ਹੈ ਨਾ, ਸੱਚ ਨੂੰ ਕਦੇ ਝੂਠਾ ਜਾਂ ਸੱਚ ਨੂੰ ਕਦੇ ਗਲਤ ਸਾਬਤ ਨਹੀਂ ਨਾ ਕੀਤਾ ਜਾ ਸਕਦਾ। ਦੁਨੀਆ ਨੂੰ ਸੱਚ ਪਤਾ ਹੈ, ਸਰਕਾਰਾਂ ਵਿਕ ਚੁੱਕੀਆਂ ਨੇ, ਕਾਨੂੰਨ ਵਿਕ ਚੁੱਕਿਆ ਹੈ, ਉਹ ਵੱਖਰਾ ਵਿਸ਼ਾ ਹੈ। ਪਾਤਸ਼ਾਹ ਕਹਿਣ ਲੱਗੇ ਤੇਰੇ ਅੰਦਰ ਤਿਆਗ ਹੋਏ, ਤੇਰੇ ਅੰਦਰ ਵੈਰਾਗ ਹੋਏ, ਤੇ ਵੈਰਾਗ ਤੋਂ ਬਾਅਦ ਤੇਰੇ ਅੰਦਰ ਅਨੁਰਾਗ ਵੀ ਹੋਏ। ਪਾਤਸ਼ਾਹ ਕਹਿੰਦੇ ਤਿਆਗੀ ਬਣਨਾ ਚਾਹੁੰਦਾ ਤੇ ਆਪਣੇ ਘਰ ਜਾਂ ਆਪਣੇ ਪਰਿਵਾਰ ਨੂੰ ਨਾ ਤਿਆਗ। ਪਾਤਸ਼ਾਹ ਦੀ ਬਾਣੀ ਨੂੰ ਪੜ੍ਹ ਕੇ ਦੇਖਿਓ, ਪਹਿਲਾਂ ਤਿਆਗ ਦੀ ਗੱਲ ਕਰਦੇ ਨੇ। ਪਾਤਸ਼ਾਹ ਕਹਿੰਦੇ ਤਿਆਗ, ਤਿਆਗ ਦਾ ਅਰਥ ਹੈ ਛੱਡ ਦੇਣਾ, ਤਿਆਗ ਦਾ ਅਰਥ ਹੈ ਹੱਥੋਂ ਛੱਡ ਦੇਣਾ, ਤੇ ਅਨੁਰਾਗ ਦਾ ਅਰਥ ਹੈ ਉਹਨਾਂ ਨਾਲ ਪਿਆਰ ਕਰਨਾ। ਪਾਤਸ਼ਾਹ ਕਹਿੰਦੇ ਇੱਕ ਚੀਜ਼ ਨੂੰ ਛੱਡਣਾ ਹੈ, ਇੱਕ ਚੀਜ਼ ਦਾ ਤਿਆਗ ਕਰਨਾ ਹੈ, ਇੱਕ ਚੀਜ਼ ਨੂੰ ਆਪਣੇ ਹੱਥਾਂ ਦੇ ਵਿੱਚ ਰੱਖਣਾ ਹੈ, ਇੱਕ ਚੀਜ਼ ਨੂੰ ਬੰਨ੍ਹ ਕੇ ਰੱਖਣਾ ਹੈ। ਪਾਤਸ਼ਾਹ ਕਹਿੰਦੇ, ਇੱਕ ਨਾ ਨੋਟ ਕਰਿਓ, ਜਦੋਂ ਮਾਨ ਨੂੰ ਲਿਖਦੇ ਹੋ ਨਾ, ਪਾਤਸ਼ਾਹ ਕਹਿੰਦੇ ਮਾਨ ਨੂੰ ਤਿਆਗ ਤੇ ਨਾਮ ਨੂੰ ਆਪਣੇ ਕੋਲ ਰੱਖ। ਜਦੋਂ ਮਾਨ ਨੂੰ ਲਿਖਦੇ ਹੋ, ਮੰਮੇ ਨੂੰ ਕੰਨਾ ਨੰਨਾ ਕਰਕੇ ਮਾਨ ਲਿਖਿਆ ਜਾਂਦਾ ਹੈ। ਜਦੋਂ ਮਾਨ ਨੂੰ ਉਲਟਾ ਕਰ ਦੇਗਾ, ਜਦੋਂ ਆਪਣੀਆਂ ਚਲਾਕੀਆਂ ਨੂੰ, ਆਪਣੇ ਹੰਕਾਰ ਨੂੰ ਗੁਰੂ ਦੇ ਅੱਗੇ ਆ ਕੇ ਰੱਖ ਦੇਗਾ, ਪਾਤਸ਼ਾਹ ਮੈਨੂੰ ਇਹ ਚੀਜ਼ਾਂ ਨਹੀਂ ਚਾਹੀਦੀਆਂ। ਪਾਤਸ਼ਾਹ ਕਹਿੰਦੇ ਇਹ ਬਹੁਤ ਵੱਡਾ ਦੁੱਖ ਵੀ ਹੈ। ਆਪਣੇ ਇਸ ਤੋਂ ਸਰੀਰ ਦੇ ਦੁੱਖਾਂ ਨੂੰ, ਸਰੀਰ ਦੀਆਂ ਬਿਮਾਰੀਆਂ ਨੂੰ ਦੁੱਖ ਤੇ ਗਿਣਦਾ ਹੈ। ਜਿਹੜਾ ਇਹ ਮਾਣ, ਜਿਹੜਾ ਇਹ ਲਾਲਚ, ਜਿਹੜਾ ਇਹ ਹੰਕਾਰ, ਜਿਹੜੀ ਇਹ ਈਰਖਾ ਤੈਨੂੰ ਦੁੱਖ ਪਹੁੰਚਾ ਰਹੀ ਹੈ ਦਿਨ ਤੇ ਰਾਤ। ਪਾਤਸ਼ਾਹ ਕਹਿਣ ਲੱਗੇ ਇਹ ਚੀਜ਼ ਦੇ ਨਾਲ ਤੂੰ ਦੁਖੀ ਹੈ, ਇਹਨੂੰ ਦੁੱਖ ਕਿਉਂ ਨਹੀਂ ਗਿਣਦਾ? ਪਰ ਕਾ ਬੁਰਾ ਨਾ ਰਾਖੋ ਮੀਤ ਚੀਤ, ਤੁਮਕੋ ਦੁੱਖ ਨਹੀਂ ਭਾਈ ਮੀਤ। ਇਹਦਾ ਅਰਥ ਕੀ ਹੈ? ਇਹੀ ਹੈ ਨਾ, ਜਦੋਂ ਤੂੰ ਲਾਲਸਾ ਵਸ ਹੋ ਕੇ, ਲਾਲਚ ਵਸ ਹੋ ਕੇ ਜਦੋਂ ਕਿਸੇ ਦਾ ਬੁਰਾ ਮਿੱਤਦਾ ਹੈ ਤੇ ਤੇਰੇ ਸਰੀਰ ਦੇ ਉੱਤੇ ਇਫੈਕਟ ਨਹੀਂ ਪੈਂਦਾ ਇਸ ਚੀਜ਼ ਦਾ? ਪੈਂਦਾ ਨਾ। ਟੈਨਸ਼ਨ ਦੇ ਨਾਲ, ਚਿੰਤਾ ਦੇ ਨਾਲ ਹਮੇਸ਼ਾ ਜੂਝੀ ਜਾਣਾ, ਹਾਏ ਹਾਏ ਫਲਾਣੇ ਬੰਦੇ ਨੇ ਬੜਾ ਮੇਰੇ ਨਾਲ ਮਾੜਾ ਕੀਤਾ ਹੈ, ਫਲਾਣੇ ਇਨਸਾਨ ਨੇ ਮੇਰੇ ਨਾਲ ਬੜਾ ਗਲਤ ਕੀਤਾ ਹੈ, ਇਹ ਚੀਜ਼ ਮੈਨੂੰ ਹਾਸਲ ਹੋ ਜਾਏ ਨਾ ਫਿਰ ਹੈ। ਤੂੰ ਕਿਸੇ ਦਾ ਮਾੜਾ ਨਾ ਸੋਚ, ਤੈਨੂੰ ਕੋਈ ਦੁੱਖ ਨਹੀਂ ਵਿਆਪ ਸਕਦਾ। ਪਾਤਸ਼ਾਹ ਕਹਿੰਦੇ ਆਪਣੇ ਇਹਨਾਂ ਦੁੱਖਾਂ ਨੂੰ ਮੇਰੇ ਕੋਲ ਰੱਖ ਕੇ ਚਲਿਆ ਜਾ, ਦੁੱਖ ਪਰ ਹਰ ਸੁੱਖ ਘਰ ਲੈ ਜਾਏ। ਆ ਤੈਨੂੰ ਮੈਂ ਸਾਰੀਆਂ ਚਿੰਤਾਵਾਂ ਤੋਂ ਮੁਕਤ ਕਰਕੇ ਤੈਨੂੰ ਸੁਖੀ ਕਰਕੇ ਘਰ ਭੇਜਾਂਗਾ। ਗੁਰੂ ਸਾਨੂੰ ਰੋਜ਼ਾਨਾ ਸੁਖੀ ਕਰਕੇ ਘਰ ਭੇਜਦਾ। ਜਦੋਂ ਮਾਨ ਲਿਖੋਗੇ, ਮੰਮੇ ਨੂੰ ਕੰਨਾ ਨੰਨਾ ਮਾਨ ਲਿਖਿਆ ਜਾਂਦਾ ਹੈ। ਪਾਤਸ਼ਾਹ ਕਹਿੰਦੇ ਮਾਨ ਤੋਂ ਉਲਟ ਹੋ ਜਾ ਤੇ ਤੇਰੇ ਅੰਦਰ ਨਾਮ ਟਿਕ ਜਾਏਗਾ, ਤੇ ਨੰਨੇ ਨੂੰ ਕੰਨਾ ਲਾ ਕੇ ਜਦੋਂ ਮੰਮਾ ਪਾਉਂਦੇ ਹੋ ਨਾਮ ਬਣ ਜਾਂਦਾ ਹੈ। ਜਦੋਂ ਨਾਮ ਤੋਂ ਟੁੱਟ ਕੇ ਪਾਤਸ਼ਾਹ ਕਹਿੰਦੇ ਤੂੰ ਮਾਣ ਵਾਲੇ ਪਾਸੇ ਜਾਏਗਾ, ਉਲਟਾ ਹੋ ਜਾਏਗਾ, ਉਦੋਂ ਤੇਰੇ ਅੰਦਰ ਮਾਣ ਹੋ ਆ ਜਾਏਗਾ। ਜਦੋਂ ਤੂੰ ਮਾਣ ਤੋਂ ਹੋ ਕੇ ਤੂੰ ਪਰਮਾਤਮਾ ਦੇ ਨਾਮ ਦੇ ਨਾਲ ਜੁੜੇਗਾ, ਤੇਰੇ ਅੰਦਰ ਨਾਮ ਪੈਦਾ ਹੋ ਜਾਏਗਾ।
ਤਿਆਗਣਾ ਹੈ ਮਨ ਨੂੰ, ਸਾਧੋ ਮਨ ਕਾ ਮਾਨ ਤਿਆਗੋ। ਤੇ ਪਾਤਸ਼ਾਹ ਆਪਣੇ ਅੰਤਲੇ ਸ਼ਲੋਕਾਂ ਦੇ ਅੰਦਰ ਬਖਸ਼ਿਸ਼ ਕਰਦੇ ਹਨ, RAM ਨਾਮ ਉਰ ਮੈਂ ਗਹਿਓ ਜਾ ਕੈ ਸਮ ਨਹੀਂ ਕੋਈ। ਇੱਕ ਦਾ ਅਰਥ ਹੈ ਤਿਆਗਣਾ, ਦੂਜੇ ਦਾ ਅਰਥ ਹੈ ਗਹਿਓ ਪਕੜ ਲੈਣਾ, ਫੜ ਲੈਣਾ। RAM ਨਾਮ ਉਰ ਮੈਂ ਗਹਿਓ ਜਾ ਕੈ ਸਮ ਨਹੀਂ ਕੋਏ, ਜੇ ਸਿਮਰਤ ਸੰਕਟ ਮਿਟੇ ਦਰਸ਼ ਤੁਹਾਰੋ ਹੋਏ। ਇਹਦੇ ਨਾਲ ਤੇਰੀ ਜ਼ਿੰਦਗੀ ਦੇ ਸੰਕਟ ਜਿਹੜੇ ਹਨ ਉਹ ਮਿਟ ਸਕਣਗੇ ਤੇ ਪ੍ਰਮਾਤਮਾ ਦਾ ਤੈਨੂੰ ਨਾਮ ਜਿਹੜਾ ਹੈ ਉਹ ਤੈਨੂੰ ਉਸ ਪ੍ਰਮਾਤਮਾ ਦੇ ਦਰਸ਼ਨ ਵੀ ਕਰਵਾ ਦੇਗਾ। ਬਾਦਸ਼ਾਹ ਕਹਿਣ ਲੱਗੇ, ਸਾਧੂ ਮਨ ਕਾ ਮਾਨ ਤਿਆਗੋ, ਉਸ ਮਨ ਦੇ ਮਾਨ ਨੂੰ ਤੂੰ ਤਿਆਗ ਦੇ। ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਤੇ ਐਨਸ ਭਾਗੋ। ਇਹ ਕ੍ਰੋਧ ਦੀ, ਇਹ ਕਾਮ ਦੀ ਭੈੜੀਆਂ ਵਾਸ਼ਨਾਵਾਂ ਵਾਲੇ ਇਨਸਾਨ ਦੀ ਤੂੰ ਸੰਗਤ ਨੂੰ ਛੱਡ ਦੇ। ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਤੇ ਐਨਸ ਭਾਗੋ, ਸੁਖ ਦੁੱਖ ਦੋਨੋਂ ਸਮ ਕਰ ਜਾਣੇ ਔਰ ਮਾਨ ਅਪਮਾਨਾ। ਜਦੋਂ ਇਹ ਚੀਜ਼ਾਂ ਤੋਂ ਬਿਲਕੁਲ ਆਪਣੇ ਆਪ ਨੂੰ ਮੁਕਤ ਕਰ ਲਿਆ ਨਾ, ਉਸਤਤ ਕੀ ਹੈ, ਨਿੰਦਿਆ ਕੀ ਹੈ, ਦੁਨੀਆ ਕੀ ਤੈਨੂੰ ਕਹਿ ਰਹੀ ਹੈ, ਤੈਨੂੰ ਕੋਈ ਪ੍ਰਸ਼ੰਸਾ ਦੇ ਚਾਰ ਸ਼ਬਦ ਬੋਲ ਰਿਹਾ ਹੈ, ਯਾਦ ਰੱਖਿਓ ਉਸਤਤ ਤੇ ਨਿੰਦਿਆ ਕੀ ਹੈ। ਭਾਈ ਗੁਰਦਾਸ ਜੀ ਨੇ ਬੜੇ ਪਿਆਰੇ ਬਚਨ ਲਿਖੇ, ਕਹਿੰਦੇ ਯਾਦ ਰੱਖੀ ਸੱਜਣਾ, ਕੋਈ ਫੁੱਲਾਂ ਦੀ ਕੋਈ ਵਾੜੀ ਹੋਏ ਨਾ, ਜਿਹੜੇ ਫੁੱਲ ਹੀ ਫੁੱਲ ਹੋਣ ਤੇ ਇਨਸਾਨ ਨੂੰ ਕਹੀਏ ਆ ਦੇਖ ਕੰਡੇ ਕਿੰਨੇ ਨੇ, ਇਹ ਕੰਡਿਆਂ ਦੇ ਨਾਲ ਵਾੜੀ ਭਰੀ ਹੋਈ ਹੈ। ਮਤਲਬ ਜੋ ਸੱਚ ਹੈ, ਜੋ ਉਸਤਤ ਹੈ, ਉਹਦੇ ਤੋਂ ਉਲਟ ਜਾ ਕੇ ਉਹਦੀ ਨਿੰਦਿਆ ਕਰੀ ਜਾਣੀ, ਉਹ ਨਿੰਦਿਆ ਹੈ। ਫੁੱਲਾਂ ਨੂੰ ਕੰਡੇ ਕਹਿਣਾ ਨਿੰਦਿਆ ਹੈ, ਤੇ ਕੰਡਿਆਂ ਦੀ ਬਿਲਕੁਲ ਵਾੜੀ ਹੋਏ ਤੇ ਉਹਨੂੰ ਕਹੀ ਜਾਣਾ ਫੁੱਲ ਕਿੰਨੇ ਕਮਾਲ ਦੇ ਲੱਗੇ ਹੋਏ ਨੇ, ਪਾਤਸ਼ਾਹ ਕਹਿੰਦੇ ਝੂਠੀ ਪ੍ਰਸ਼ੰਸਾ ਹੈ, ਇਹ ਝੂਠੀ ਪ੍ਰਸ਼ੰਸਾ ਹੈ। ਤੂੰ ਫੁੱਲ ਨੂੰ ਫੁੱਲ ਕਹਿ, ਤੂੰ ਕੰਡੇ ਨੂੰ ਕੰਡਾ ਕਹਿ, ਇਹ ਗੱਲ ਯਾਦ ਰੱਖਿਓ। ਜਿਉਂਦਿਆਂ ਜੀ ਇਨਸਾਨ ਕਦੇ ਕਿਸੇ ਦੀ ਕਦਰ ਨਹੀਂ ਜੇ ਕਰਦਾ। ਜਿਉਂਦਿਆਂ ਜੀ ਇਨਸਾਨ ਕਿਸੇ ਦੇ ਸਿਫਤ ਦੇ ਚਾਰ ਬੋਲ ਨਹੀਂ ਜੇ ਬੋਲਦਾ। ਮੂੰਹ ਦੇ ਉੱਤੇ ਬੇਸ਼ੱਕ ਬੋਲਦੇ, ਪਿੱਠ ਪਿੱਛੇ ਸਾਰਿਆਂ ਨੂੰ ਬੁਰਿਆ ਕਿਹਾ ਜਾਂਦਾ ਹੈ। ਤਾਂ ਜਦੋਂ ਕੋਈ ਇਨਸਾਨ ਚੜ੍ਹਾਈ ਕਰ ਜਾਂਦਾ ਹੈ ਨਾ, ਫਿਰ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਖਲੋ ਕੇ ਜਿਉਂ ਅਸੀਂ ਸਿਫਤਾਂ ਦੇ ਪੁੱਲ ਬੰਨ੍ਹਣ ਲੱਗਦੇ ਹਾਂ, ਫਲਾਣਾ ਬੜਾ ਚੰਗਾ ਸੀ, ਸਮਾਜ ਦੀ ਬੜੀ ਸੇਵਾ ਕੀਤੀ ਸੀ, ਆਹ ਬੜਾ ਚੰਗਾ ਸੀ, ਜਿਉਂਦਿਆਂ ਜੀ ਅਸੀਂ ਕਿਸੇ ਨੂੰ ਭਾਵੇਂ ਮਾੜਾ ਕਹਿੰਦੇ ਹੋਈਏ। ਪਾਤਸ਼ਾਹ ਕਹਿੰਦੇ ਇਸ ਚੀਜ਼ ਤੋਂ ਮੁਕਤ ਹੋ ਕੇ ਜ਼ਿੰਦਗੀ ਨੂੰ ਜਿਓ। ਦੁਨੀਆ ਕੀ ਕਹਿ ਰਹੀ ਹੈ, ਲੋਕ ਕੀ ਕਹਿ ਰਹੇ ਹਨ, ਇਹਦਾ ਇਹਦੇ ਬਾਰੇ ਸੋਚਣਾ। ਭਾਈ ਗੁਰਦਾਸ ਜੀ ਨੇ ਬੜੀਆਂ ਪਿਆਰੀਆਂ ਉਦਾਹਰਨਾਂ ਦਿੱਤੀਆਂ। ਪਾਤਸ਼ਾਹ ਕਹਿੰਦੇ ਇਹ ਚੀਜ਼ ਤੋਂ ਮੁਕਤ ਹੋ, ਸੱਚ ਨੂੰ ਸੱਚ ਕਹਿ।
ਝੂਠ ਨੂੰ ਜਿਹੜਾ ਹੈ ਝੁਠਲਾ ਕੇ ਤੂੰ ਨਿੰਦਿਆ ਦੀ ਬਜਾਏ ਉਹਦੀ ਝੂਠੀਆਂ ਪ੍ਰਸ਼ੰਸਾ ਕਰੀ ਜਾਵੇਂ। ਪਾਤਸ਼ਾਹ ਕਹਿੰਦੇ ਇਹ ਝੂਠ ਦੀ ਨਿੰਦਿਆ, ਝੂਠ ਦੀ ਉਸਤਤ ਤੂੰ ਆਪਣੇ ਆਪ ਨੂੰ ਮੁਕਤ ਕਰਕੇ ਜ਼ਿੰਦਗੀ ਨੂੰ ਜਿਉ। ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਤੇ ਐਨਸ ਭਾਗੋ, ਸੁਖ ਦੁਖ ਦੋਨੋਂ ਸਮ ਕਰ ਜਾਣੇ ਔਰ ਮਾਨ ਅਪਮਾਨਾ। ਤਿਆਗਣਾ ਚਾਹੁੰਦੇ ਤੇ ਆ ਚੀਜ਼ਾਂ ਨੂੰ ਤਿਆਗ। ਹਰਖ ਸੋਗ ਤੇ ਰਹੇ ਅਤੀਤ ਤਿੰਨ ਜਗ ਤਤ ਪਛਾਨਾ। ਜਿਹੜਾ ਇਹ ਹਰਖ ਤੇ ਸੋਗ, ਖੁਸ਼ੀ ਤੇ ਗਮੀ ਤੋਂ ਪਾਤਸ਼ਾਹ ਕਹਿੰਦੇ ਇਹ ਆਪਣੇ ਆਪ ਨੂੰ ਮੁਕਤ ਕਰਨਾ ਚਾਹੁੰਦਾ ਹੈ। ਜਿਹੜਾ ਇਸ ਚੀਜ਼ ਤੋਂ ਤਿਆਗਦਾ ਹੈ, ਪਾਤਸ਼ਾਹ ਕਹਿੰਦੇ ਤਿਆਗ ਤੇਰੇ ਅੰਦਰ ਹੋਏ ਤੇ ਇਹ ਚੀਜ਼ਾਂ ਦਾ ਤਿਆਗ ਹੋਏ। ਵੈਰਾਗ ਦੀ ਗੱਲ ਤੁਸੀਂ ਆਪ ਜੀ ਪੜ੍ਹਦੇ ਹੋ ਗੁਰਬਾਣੀ ਦੇ ਵਿੱਚ। ਵੈਰਾਗ ਹੋਏ ਪਾਤਸ਼ਾਹ ਕਹਿੰਦੇ ਤੇਰੇ ਇਹ ਸਮਾਜ ਦੇ ਵਿੱਚੋਂ ਪਈ ਹੋਈ ਮੋਹ ਦਾ, ਮੋਹ ਤੋਂ ਹਟ ਕੇ ਤੂੰ ਆਪਣੇ ਅੰਦਰ ਇੱਕ ਵੈਰਾਗ ਧਾਰਨ ਕਰਕੇ ਚੀਜ਼ਾਂ ਸਾਰੀਆਂ ਥਿਰ ਨਹੀਂ ਹੈ। ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਇਹ ਵੈਰਾਗ ਹੀ ਹੈ। ਕਿਹੜੀ ਚੀਜ਼ ਤੇਰੇ ਕੋਲ ਥਿਰ ਰਹਿਣ ਵਾਲੀ ਹੈ? ਕਿਹੜੀ ਚੀਜ਼ ਤੇਰੇ ਕੋਲ ਪੱਕੇ ਤੌਰ ਉੱਤੇ ਰਹਿਣ ਵਾਲੀ ਹੈ? ਤੇ ਪਾਤਸ਼ਾਹ ਕਹਿੰਦੇ ਵੈਰਾਗ ਤੋਂ ਬਾਅਦ ਤੇਰੇ ਅੰਦਰ ਹੋਏ ਅਨੁਰਾਗ, ਤੇਰੇ ਅੰਦਰ ਫਿਰ ਪਿਆਰ ਹੋਏ। ਜਦੋਂ ਤੇਰਾ ਉਸ ਪਰਮਾਤਮਾ ਦੇ ਨਾਲ ਪਿਆਰ ਬਣ ਗਿਆ ਤੇ ਪਾਤਸ਼ਾਹ ਕਹਿੰਦੇ ਉਹਦੇ ਪਰਮਾਤਮਾ ਦੇ ਨਾਮ ਵਰਗਾ ਫਿਰ ਜਿਹ ਸਿਮਰਤ ਸੰਕਟ ਮਿਟੈ ਦਰਸ਼ ਤੁਹਾਰੋ ਹੋਏ। ਫਿਰ ਉਸ ਨਾਮ ਨੂੰ ਆਪਣੇ ਜ਼ਿੰਦਗੀ ਦੇ ਅੰਦਰ ਧਾਰਨ ਕਰੇਗਾ ਤੇ ਪਾਤਸ਼ਾਹ ਕਹਿੰਦੇ ਉਸ ਪਰਮਾਤਮਾ ਦੇ ਤੈਨੂੰ ਦੀਦਾਰ ਹੋਣਗੇ। ਜਦੋਂ ਪਰਮਾਤਮਾ ਦੇ ਦੀਦਾਰ ਹੋਏ ਫਿਰ ਉਸ ਪਰਮਾਤਮਾ ਵਿੱਚ ਤੇਰੇ ਵਿੱਚ ਕੋਈ ਫਰਕ ਨਹੀਂ ਰਹਿ ਜਾਏਗਾ। ਉਸ ਪਰਮਾਤਮਾ ਦੀ ਰਜ਼ਾ 'ਚ ਰਹਿ ਕੇ, ਉਹਦੀ ਸ਼ਰਨ 'ਚ ਰਹਿ ਕੇ ਉਸ ਪਰਮਾਤਮਾ ਦੀ ਇਬਾਦਤ ਕਰਨਾ ਸਿੱਖ। ਤੁਮਰੀ ਸ਼ਰਨ ਤੁਮਾਰੀ ਆਸਾ, ਜੋ ਅੱਜ ਦਾ ਪਾਵਨ ਹੁਕਮ ਆਇਆ ਹੈ, ਤੁਮ ਦਾਤੇ ਠਾਕੁਰ ਪ੍ਰਤਿਪਾਲਕ। ਤੁਮਰੀ ਸ਼ਰਨ ਤੁਮਾਰੀ ਆਸਾ ਤੁਮ ਹੀ ਸੱਜਣ ਸੁਹੇਲੇ। ਮਹਾਰਾਜ ਤੂੰ ਮੇਰਾ ਸੱਜਣ ਹੈ, ਮੈਂ ਤੇਰੀ ਸ਼ਰਨ ਚ ਆਇਆ ਹਾਂ। ਜਦੋਂ ਉਸ ਪਰਮਾਤਮਾ ਦੀ ਸ਼ਰਨ ਚ ਜਾਓਗੇ ਤੁਹਾਨੂੰ ਉਹ ਤਿਆਗ ਵੀ ਸਿਖਾਏਗਾ, ਤੁਹਾਨੂੰ ਉਹ ਵੈਰਾਗ ਵੀ ਸਿਖਾਏਗਾ, ਤੁਹਾਨੂੰ ਉਹ ਅਨੁਰਾਗ ਵੀ ਸਿਖਾਏਗਾ, ਪਿਆਰ ਵੀ ਸਿਖਾਏਗਾ। ਤੁਮਰੀ ਸ਼ਰਨ ਤੁਮਾਰੀ ਆਸਾ ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਣ ਹਾਰ ਦਿਆਲਾ ਨਾਨਕ ਕਰਕੇ ਖੋਲੇ। ਪਾਤਸ਼ਾਹ ਕਿਰਪਾ ਕਰਨ, ਮਿਹਰਮਤ ਕਰਨ। ਗੁਰਦੇਵ ਪਾਤਸ਼ਾਹ ਜੀ ਦੇ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਜੀਵਨ ਦੇ ਵਿੱਚੋਂ ਉਹਨਾਂ ਨੇ ਜੋ ਬਾਣੀ ਦਾ ਇਹ ਖਜ਼ਾਨਾ ਸਾਨੂੰ ਬਖਸ਼ਿਸ਼ ਕੀਤਾ ਹੈ, ਉਸ ਬਾਣੀ ਦੇ ਵਿੱਚੋਂ ਕੁਝ ਨੁਕਤਿਆਂ ਦੀ ਅਸੀਂ ਅੱਜ ਵਿਚਾਰ ਕੀਤੀ ਹੈ। ਇਤਿਹਾਸ ਦੇ ਪੰਨੇ ਕੀ ਜ਼ਿਕਰ ਕਰਦੇ ਹਨ, ਅਸੀਂ ਕੱਲ ਦੇ ਦੀਵਾਨ ਵਿੱਚ ਉਹਦੀ ਸਾਂਝ ਕਰਾਂਗੇ। ਮੇਰੀਆਂ ਗਲਤੀਆਂ ਮੇਰੀ ਝੋਲੀ 'ਚ ਪਾਉਣੀਆਂ, ਗੁਰੂ ਦਾ ਸ਼ਬਦ, ਗੁਰੂ ਦੀ ਸਿੱਖਿਆ ਆਪਣੇ ਨਾਲ ਲੈ ਕੇ ਜਾਣਾ। ਵਿਚਾਰਾਂ ਕਰਦਿਆਂ ਬਸ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਹਾਰ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।